ਬਾ ਬਾ ਜੀ ਜਪਾਈ ਬਈ ਕੋਈ ਵੀ ਨਹੀਂ ਸੀ ਜੀ ਉਹ ਦੇਖਿਆ ਆਪਣੇ ਬਾਪ ਉਹ ਤਾਂ ਭੱਜ ਰਿਹਾ ਸੀ ਜੀ ਉਹਦੇ ਪਿੱਛੇ ਕੁੱਤੇ ਪੈ ਗਿਆ ਜੀ ਫਿਰ ਮੈਂ ਦੇਖਿਆ ਮੈਂ ਭਜਾਨ ਲੱਗਿਆ ਮੇਰੇ ਉੱਤੇ ਪੈਣ ਲੱਗਿਆ ਫਿਰ ਮੈਂ ਆਂਟੀ ਨੂੰ ਕਿਹਾ ਫਿਰ ਆਂਟੀ ਭੱਜ ਕੇ ਗਿਆ ਜੀ ਫਿਰ ਉਹ ਕੈਸੀ ਕੰਡੀਸ਼ਨ تھی ਉੱਥੇ ਉੱਥੇ ਤਾਂ ਬਹੁਤ سارے ਕੁੱਤੇ ਸੀ ਜੀ ਕਿੰਨੇ ਕੰਦਾਜਾ 9 10 ਨੇ ਜੀ बच्चा उधर से आ रहा था जी करने से आलू सुखने गया था जो कुत्ता पूरा गाल बढ़ दिया है जी उसके बाद में पूरा बाजू भी खत्म कर दिया है जी आपको किसने बताया ऐसी बात मेरे घर वाले फोन किया था तो मैं सप्रे करता था जी पज के आया जी तब तक मैं सारा पैसा टूटने लग गया उसके बाद में वो देखाया था आलू के खेत में तो एक ने था पप्पू मर गया था जी उसके साथ गया था अपना मम्मी के साथ में गया था जी पहले भी जाता रहता था हाँ पहले भी जाता था जी नाम क्या है इसका शिवम कुमार जी शिवम कुमार हाँ जी कितने कुत्ते हैं वहाँ वहाँ पंद्रह बीस कुत्ता था जी पहले भी किसी को पकड़ाया कुत्तों ने पहले तो गड्डी वाला जितना गड्डी जाता है रोड चारा का मगर फिरता है रहे है आए, तो गया। बहुत खराब है तूसी नहीं है, वो मारता है ना, कुछ, नहीं ना, कुछ नहीं करता है जी अब हम तो क्या बोले जी हमको तो कुछ मिलना चाहिए जी कितने बच्चे हैं अभी तो चार बच्चा था एक तक वो खत्म हो गया तीन रह गया जी और ਇਨਾ ਲੜਕਾ ਇੱਕ ਕੁੜੀ ਆ ਇੱਕ ਦੋ ਲੜਕਾ ਆ ਤੇ ਤਿੰਨ ਮੁੰਡਾ ਦਾ ਜੀ ਉੱਥੇ ਵਾਰਾ ਕੁਟਣ ਰਿਹਾ ਜੀ ਬੱਚਾ ਆਲੂ ਚੁਕਣ ਗਏ ਸੀ ਖੇਤ ਦੇ ਫਿਰ ਸਾਡੀ ਨਾਲ ਪੈ ਲਈ ਆ ਉੱਥੇ ਤਕਰੀਬਨ ਦੋ ਗਿੱਲੇ ਦੇ ਬਾਹੀ ਦੇ ਵਿੱਚ ਬੜਾ ਰੌਲਾ ਪੈ ਰਿਹਾ ਤੇ ਫਿਰ ਅਸੀਂ ਮੈਂ ਤੇ ਮੇਰੀ ਵਾਈਫ ਵੀ ਉੱਥੇ ਛਡਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਨਹੀਂ ਬੱਚੇ ਨੂੰ ਕਿਵੇਂ ਕੰਡੀਸ਼ਨ ਸੀ ਬੱਚਾ ਜੀ ਆਲਾ ਹਾਲ ਤੇ ਜੀ ਉਹਦੀ ਨਾਲੇ ਆਪਣੇ ਗਰਦਨ ਖਾਲੀ ਪਿੱਛੋਂ ਖੋਪੜੀ ਖਾਲੀ ਇੱਕ ਬਾਹ ਜੀ ਇੱਕ ਲੱਤ ਜੀ ਪਹਿਲਾਂ ਵੀ ਕੋਈ ਇਸ ਤਰ੍ਹਾਂ ਹੋਇਆ ਹੈ ਜੀ ਸਾਡੇ ਬੁੱਲਦ ਨਾਲ ਹੋਇਆ ਸੀ ਬਿਹੜੇ ਨਾਲ ਸਾਡਾ ਬਿਹੜਾ ਤਾਂ ਹੈ ਜੀ ਉੱਥੇ ਪਿਛਲੇ ਸਾਲ ਇੱਕ ਬੱਚਾ ਉਹ ਵੀ ਸੀ ਆਪਣੇ ਪਿੰਡ ਦੇ ਉਹ ਜੀ ਠੀਕ ਹੈ ਜੀ ਉਹ ਦਾ ਵਿੱਚ ਤਕਰੀਬਨ ਬਹੁਤ ਹਾਲਤ ਖਰਾਬ ਸੀ 2 ਪਿੰਡ ਚ ਖੇਤ ਹੈ ਇਹ ਇਹ ਢਿੰਗੀ ਚ ਆਉਂਦਾ ਇਹ ਢਿੰਗੀ ਪਹਿਲੀ ਆਉਂਦੀ ਢਿੰਗੀ ਪਿੰਡ ਤੇ ਪਹਿਲੀ ਆਉਂਦੀ ਕਿੰਨੇ ਸੇ ਕੁੱਤੇ ਸੀ ਆਉਂਦਾ ਆ ਕੁੱਤੇ ਤਕਰੀਬਨ 10 12 ਕੁੱਤੇ ਨੇ ਜੀ ਤੇ ਪਹਿਲਾਂ ਵੀ ਜਿਹੜਾ ਬੰਦਾ ਉੱਥੇ ਜਾਂਦਾ ਉਹਨੂੰ ਕਹਿੰਦੇ ਨੇ ਆਪ ਨੂੰ ਕਹਿੰਦੇ ਨੇ ਜੀ ਕਿਸ਼ਨ ਨੂੰ ਛੜਦੇ ਨਹੀਂ ਹੈਗੇ ਇਹ ਹਾਂਜੀ ਹਾਂਜੀ ਕੀ ਖੇਤਾਂ ਵਾਲਾ ਏਰੀਆ ਕਿਹਦਾ ਜਿੱਦੇ ਚ ਰਹਿੰਦੇ ਨੇ ਖੇਤਾਂ ਵਾਲਾ ਏਰੀਆ ਤਾਂ ਜੀ ਵੈਨ ਤੋਂ ਉੱਪਰ ਹੀ ਜਾਂਦੇ ਨੇ ਉਹ ਕਾਈ ਆਵਾਰਾ ਕੁੱਤੇ ਨੇ ਜੀ ਕੋਈ ਪਤਾ ਨਹੀਂ ਕਿਹੜੇ ਖੇਤ ਕਿੱਥੇ ਨੂੰ ਬਾਹਰ ਕਰਦੇ ਨੇ ਦੇਖੋ ਜਿਹੜਾ ਬੱਚਾ ਸੀ ਉਹ ਸਾਡੇ ਕੋਲ ਆਇਆ ਸੀ ਬਰੋ ਡੈੱਡ ਸੀ ਜਰੂਰ ਸੀ ਉਹਦਾ ਐਗਜ਼ਾਮੀਨੇਸ਼ਨ ਕੀਤਾ ਉਹਦੀ ਬੋਡੀ ਤੇ ਕਾਫੀ ਛਾਲਾ ਸੀ ਮਤਲਬ ਮਿਊਟੀਲੇਟਿਡ ਬੋਡੀ ਸੀ ਜਿਵੇਂ ਖਾਈ ਹੋਈ ਹੋਈ ਗਈ ਸੀ ਲੱਗੂ ਐਸ ਪਰ ਜਿਹੜਾ ਟੈਂਡੈਂਟ ਸੀ ਉਹ ਕਹਿੰਦੇ ਸੀ ਕਿ ਡੌਗ ਨੇ ਬਾਈਟ ਕੀਤੀ ਹੈ ਸੋ ਕਾਫੀ ਪਰ ਦੇਖਣ ਜੀ ਵੀ ਲੱਗ ਰਿਹਾ ਵੀ ਹਾਂ ਡੌਗ ਨੇ ਕੀਤੀ ਹੋਣੀ ਬਾਕੀ ਲਈ ਅਸੀਂ ਮੋਰਟੀਲ ਸ਼ਿਫਟ ਕਰਤੀ ਹੈ ਬੋਟੂ ਦੋਨੋਂ ਸੀ ਪੋਸਟ ਮਾਡੂ ਕਰਾਂਗੇ ਉਹ ਦੋ ਹੀ ਦੱਸ ਸਕਦੇ ਨੇ ਕਿ ਅਸਲ ਕਾਰਨ ਕੀ ਨਾਮ ਕੀ ਸੀ ਕਿੰਨੀ ਉਮਰ ਹੁੰਦੀ ਮੁੰਡੇ ਦਾ ਨਾਮ ਜੀ ਸ਼ਿਵਮ ਕੁਮਾਰ ਹੈ 9 ਸਾਲ ਦਾ ਬੱਚਾ ਸੀ ਉਹ ਤੇ ਉਹਦੇ ਰਹਿਸ਼ੇ ਜਿਹੜੇ ਪਿੰਡ ਹੈ ਡਿੰਗੀ ਕਹਿੰਦੇ ਆ 빙 ਇਹ ਕਿਸੇ ਦੇ ਘਰ ਨੌਕਰ ਰੱਖਿਆ ਹੋਇਆ ਸੀ ਜੀ ਮੇਰਾ ਆਂਦਾ ਫਾਦਰ ਸੀ ਡਾਕਟਰ ਇਹਨਾਂ ਜਿਆਦਾ ਕਿੰਨਾ ਕੱਟਿਆ ਹੋਇਆ ਸੀ ਬੱਚੇ ਨੂੰ ਦੇਖੋ ਕਾਫੀ ਡੈਮੇਜ ਸੀਗਾ ਸਿਰ ਤੇ ਵੀ ਡੈਮੇਜ ਹੈ ਜਦੋਂ ਐਗਜ਼ਾਮੀਨੇਸ਼ਨ ਕੀਤਾ ਹੈ ਸੋਦੀ ਗਰਦਨ ਤੇ ਵੀ ਹੈ ਕਾਫੀ ਬਾਈਟਸ ਤੇ ਬਾਹਾਂ ਤੇ ਵੀ ਹੈ ਤੇ ਬੈਕ ਤੇ ਵੀ ਹੈ ਮਤਲਬ ਕਾਫੀ ਮਿਊਟੀਲੇਟਡ ਬੋਡੀ ਸੀਗੀ